ਅੱਜ ਭਾਰਤੀ ਜਨਤਾ ਪਾਰਟੀ ਜਲੰਧਰ ਵੈਸਟ ਦੇ ਕਾਰਜਕਰਤਾਵਾਂ ਵੱਲੋਂ ਕੇਜਰੀਵਾਲ ਦਾ ਪੁਤਲਾ ਦਹਨ ਦਾ ਕਾਰਜਕ੍ਰਮ ਜਿਹੜਾ ਹੈ ਉਹ ਕੀਤਾ ਗਿਆ ਹੈ, ਕਿਉਂਕਿ ਉਹਨਾਂ ਨੇ ਪਿਛਲੇ ਦਿਨ ਇੱਕ ਬਿਆਨ ਦਿੱਤਾ ਸੀਏਏ ਦੇ ਉੱਤੇ ਕਿ ਜਿਹੜੇ ਪਾਕਿਸਤਾਨ, ਬੰਗਲਾਦੇਸ਼ ਔਰ ਅਫਗਾਨਿਸਤਾਨ ਤੋਂ ਲੋਕ ਇੱਥੇ ਆ ਰਹੇ ਹੈ, ਉਹ ਭਾਰਤ ਦਾ ਲਾਅ ਐਂਡ ਆਰਡਰ ਖਰਾਬ ਕਰ ਸਕਦੇ ਹੈ, ਉਹ ਗਰੀਬ ਲੋਕ ਨੇ, ਝੁੱਗੀ ਝੋਪੜੀਆਂ 'ਚ ਰਹਿਣਗੇ, ਉਹ ਭਾਰਤ ਦੇ ਵਿੱਚ ਬਲਾਤਕਾਰ ਕਰਨਗੇ। ਮੈਨੂੰ ਲੱਗਦਾ ਹੈ ਕਿ ਉਹਨਾਂ ਨੇ ਭਾਰਤ 'ਚ ਰਹਿ ਰਹੇ ਲੱਖਾਂ ਸ਼ਰਨਾਰਥੀ ਲੋਕ ਜਿਹੜੇ ਭਾਰਤ ਮਾਤਾ ਦੀ ਸੇਵਾ ਕਰਦੇ ਪਏ ਹੈ, ਇੱਥੇ ਰਹਿ ਕੇ ਆਪਣਾ ਪੇਟ ਪਾਲਦੇ ਪਏ ਹੈ, ਉਹਨਾਂ ਦੀ ਬੇਇੱਜ਼ਤੀ ਕੀਤੀ ਹੈ। ਦੂਸਰੇ ਪਾਸੇ ਕੇਜਰੀਵਾਲ ਜੀ ਦਾ ਕਹਿਣਾ ਕਿ ਉਹ ਗਰੀਬ ਲੋਕ, ਉਹ ਭਾਈ ਤੂੰ ਤਾਂ ਗਰੀਬਾਂ ਦੀ ਪਾਰਟੀ ਲੈ ਕੇ ਚੱਲਿਆ ਸੀਗਾ, ਅੱਜ ਤੈਨੂੰ ਗਰੀਬ ਤੇ ਅਮੀਰਾਂ ਦੇ ਵਿੱਚ ਫਰਕ ਨਹੀਂ ਨਜ਼ਰ ਆਉਂਦਾ। ਮਗਰ ਅਸੀਂ ਅੱਜ ਦੇ ਧਰਨੇ ਦੇ ਮਾਧਿਅਮ ਦੇ ਨਾਲ ਇਹ ਗੱਲ ਕਹੀ ਹੈ ਕਿ ਤੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਭਾਈ ਕੇਜਰੀਵਾਲ, ਦੇਸ਼ ਦੇ ਪ੍ਰਧਾਨ ਮੰਤਰੀ ਬੜੇ ਸਮਰੱਥ ਨੇ, ਉਹ ਇਹਨਾਂ ਲੋਕਾਂ ਦੇ ਲਈ ਰੋਜ਼ਗਾਰ ਦੇ ਅਵਸਰ ਵੀ ਦੇਣਗੇ, ਇਹਨਾਂ ਨੂੰ ਅੱਗੇ ਵਧਾਉਣ ਦਾ ਕੰਮ ਵੀ ਕਰਨਗੇ, ਇਹਨਾਂ ਨੂੰ ਨਾਗਰਿਕਤਾ ਵੀ ਦੇਣਗੇ ਔਰ ਉਹਨਾਂ ਨੂੰ ਬਣਦਾ ਮਾਨ ਸਨਮਾਨ ਵੀ ਦੇਣਗੇ।
ਅੱਜ ਦਾ ਇਹ ਜਿਹੜਾ ਪ੍ਰਦਰਸ਼ਨ ਹੈ, ਉਹ ਭਾਰਤੀ ਜਨਤਾ ਪਾਰਟੀ ਵੱਲੋਂ ਸਾਡੇ ਇੱਥੇ ਭਾਰਤੀ ਜਨਤਾ ਪਾਰਟੀ ਦੇ ਮੰਡਲਾਂ ਦੇ ਪ੍ਰਧਾਨ, ਸਾਰੇ ਕਾਰਜਕਰਤਾਵਾਂ ਦੇ ਸਹਿਯੋਗ ਦੇ ਨਾਲ ਇਹ ਅੱਜ ਦਾ ਇਹ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ। ਇਹ ਪ੍ਰਦਰਸ਼ਨ ਕੀਤਾ ਗਿਆ C A A ਦੇ ਹੱਕ ਦੇ ਵਿੱਚ ਔਰ ਕੇਜਰੀਵਾਲ ਦੇ ਖਿਲਾਫ। ਸਾਡੇ ਇੱਥੇ ਲੰਬੇ ਸਮੇਂ ਤੋਂ ਜਲੰਧਰ ਦੇ ਵਿੱਚ, ਸਾਡੇ ਸ਼ਹਿਰ ਦੇ ਅੰਦਰ ਭਾਰਗੋ camp area, model house area, Gandhi camp area, Rajnagar area, ਉੱਥੇ ਹਜ਼ਾਰਾਂ ਵਿਸਥਾਪਿਤ ਪਰਿਵਾਰ ਰਹਿੰਦੇ ਸੀ, ਜਿਨ੍ਹਾਂ ਨੂੰ ਹਮੇਸ਼ਾ ਜੋੜਨ ਦਾ ਕੰਮ ਸਾਡੇ ਸਹਿਯੋਗੀ ਸੰਗਠਨ ਦੇ ਕਾਰਜਕਰਤਾ ਦਿਆਲ ਲਾਲ ਜੀ ਔਰ ਕਈ ਕਾਰਜਕਰਤਾਵਾਂ ਨੇ ਕੀਤਾ। ਪਰ ਜਦੋਂ ਇਹ ਕਾਨੂੰਨ ਲਾਗੂ ਹੋਇਆ ਤਾਂ ਕੇਜਰੀਵਾਲ ਜੀ ਨੇ ਇੱਕ ਬਿਆਨ ਦਿੱਤਾ ਹੈ ਕਿ ਜੇਕਰ ਪਾਕਿਸਤਾਨ, ਅਫਗਾਨਿਸਤਾਨ ਔਰ ਬੰਗਲਾਦੇਸ਼ ਤੋਂ ਜਿਹੜੇ ਧਰਮ ਦੇ ਆਧਾਰ ਤੇ ਮਜਬੂਰੀ ਦੇ ਵਿੱਚ ਜਿਨ੍ਹਾਂ ਨੇ ਦੇਸ਼ ਛੱਡਤਾ ਪਰ ਧਰਮ ਨਹੀਂ ਛੱਡਿਆ, ਜ਼ੁਲਮ ਸਹਿ ਲਏ, ਆਪਣੀ ਆਪਣੇ ਪਰਿਵਾਰਾਂ ਨਾਲ ਜਬਰ ਜਨਾਹ ਕਰਾ ਲਏ ਪਰ ਧਰਮ ਨਹੀਂ ਛੱਡਿਆ, ਮਜਬੂਰੀ 'ਚ ਦੇਸ਼ ਛੱਡ ਕੇ ਆਏ, ਉਹਨਾਂ ਲੋਕਾਂ ਨੂੰ ਜੇ ਨਾਗਰਿਕਤਾ ਹਿੰਦੁਸਤਾਨ 'ਚ ਮਿਲੇਗੀ ਤਾਂ ਬਲਾਤਕਾਰ ਵਧਣਗੇ, ਤਾਂ ਗੁੰਡਾਗਰਦੀ ਵਧੇਗੀ, ਤਾਂ ਲੁੱਟਾਂ ਖੋਹਾਂ ਡਕੈਤੀਆਂ ਵਧਣਗੀਆਂ, ਤਾਂ ਜਿਹੜੇ ਦੰਗੇ ਵਧਣਗੇ। ਅੱਜ ਉਸ ਦੇ ਖਿਲਾਫ ਹੈ। ਮੈਂ ਅੱਜ ਕੇਜਰੀਵਾਲ ਜੀ ਨੂੰ ਕਹਿਣਾ ਚਾਹੁੰਦਾ, ਸਾਡੇ ਭਗਤ ਭਾਰਗੋ ਕੈਂਪ ਦੇ ਵਿੱਚ, ਸਾਡੇ ਇੱਥੇ ਰਾਜਨਗਰ 'ਚ, ਸਾਡੇ ਗਾਂਧੀ ਕੈਂਪ 'ਚ, ਮਾਡਲ ਹਾਊਸ 'ਚ ਪਿਸ਼ੌਰੀ ਸਮਾਜ ਦੇ, ਸਿਆਲਕੋਟ ਸਮਾਜ ਦੇ, ਭਗਤ ਸਮਾਜ ਦੇ ਹਜ਼ਾਰਾਂ ਲੋਕ ਰਹਿੰਦੇ ਆ। ਉਹ ਗੁੰਡੇ ਨਹੀਂ ਹੈ, ਮਿਹਨਤੀ ਲੋਕ ਹੈ। ਸਵੇਰੇ ਕਮਾਉਂਦੇ, ਸ਼ਾਮੀ ਖਾਂਦੇ ਆ। ਤੁਹਾਡੇ ਲੀਡਰਾਂ ਵਾਂਗ, ਤੁਹਾਡੇ ਵਾਂਗ ਭ੍ਰਸ਼ਟਾਚਾਰੀ ਨਹੀਂ ਹੈ। ਤੇ ਜਿਹੜੇ ਲਫ਼ਜ਼ ਤੁਸੀਂ ਉਹਨਾਂ ਲਈ ਵਰਤੇ ਆ, ਉਹਨਾਂ ਨੂੰ ਉਸ ਦੇ ਲਈ ਤੁਹਾਨੂੰ ਕਿਸੇ ਵੀ ਕੀਮਤ ਤੇ ਕੋਈ ਵੀ ਭਾਰਤੀਏ, ਕੋਈ ਵੀ ਪਾਕਿਸਤਾਨ ਤੋਂ ਆਏ ਲੋਕ, ਕੋਈ ਵੀ ਪੰਜਾਬ 'ਚ ਰਹਿੰਦਾ ਦੇਸ਼ ਨਾਲ ਪਿਆਰ ਕਰਦਾ ਲੋਕ ਮਾਫ ਨਹੀਂ ਕਰਨਗੇ। ਇਸ ਦੇ ਵਿਰੋਧ 'ਚ ਅਸੀਂ ਅੱਜ ਦਾ ਪ੍ਰਦਰਸ਼ਨ ਕੀਤਾ, ਕਿਉਂਕਿ ਇਹ ਜਿਹੜੀ ਨਾਗਰਿਕਤਾ ਹੈ, ਪਿਛਲੇ ਕਈ ਸਾਲਾਂ ਤੋਂ, ਦਸ਼ਕਾਂ ਤੋਂ, ਦਿਆਲ ਲਾਲ ਜੀ ਬੈਠੇ, ਕਈ ਸਾਲਾਂ ਤੋਂ ਲੜ ਰਹੇ ਸੀ ਲੜਾਈ।
ਜਿਹੜੇ ਪੱਚੀ ਪੱਚੀ ਸਾਲ ਤੋਂ ਲੋਕ ਉਡੀਕ ਰਹੇ ਸੀ ਸਾਨੂੰ ਭਾਰਤ ਦੀ ਨਾਗਰਿਕਤਾ ਮਿਲੂਗੀ, ਇਹ ਨਾਗਰਿਕਤਾ ਉਹਨਾਂ ਨੂੰ ਦੇਣ ਦਾ ਕਾਨੂੰਨ ਹੈ। ਇਹ ਲੋਕ ਆਪਣੀ ਰਾਜਨੀਤਿਕ ਜ਼ਮੀਨ ਹਾਰ ਚੁੱਕੇ, ਖੋ ਚੁੱਕੇ ਔਰ ਆਪਣੀ ਹਾਰ ਹੁੰਦੀ ਦੇਖ ਝੂਠਾ ਪ੍ਰਚਾਰ ਪ੍ਰਸਾਰ ਕਰ ਰਹੇ, ਜਿਹਨੂੰ ਕਿਸੇ ਵੀ ਕੀਮਤ ਤੇ ਸਾਡੇ ਦੇਸ਼ ਦੀ ਜਨਤਾ, ਸਾਡੇ ਪੰਜਾਬ ਦੇ ਲੋਕ, ਸਾਡੇ ਭਾਰਗੋ camp, Rajnagar, Gandhi camp, model house, ਬਸਤੀ ਦਾਨਸ਼ਮੰਦਾ, ਹੋਰ ਇਲਾਕਿਆਂ 'ਚ ਰਹਿਣ ਵਾਲੇ ਸਿਆਲਕੋਟੀ ਸਮਾਜ ਦੇ ਲੋਕ, ਪਿਸ਼ੌਰੀ ਸਮਾਜ ਦੇ ਲੋਕ, ਭਗਤ ਸਮਾਜ ਦੇ ਲੋਕ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ ਔਰ ਕੇਜਰੀਵਾਲ ਨੂੰ ਮਾਫ ਨਹੀਂ ਕਰਨਗੇ।